ਸੰਯੁਕਤ ਮੋਰਚੇ ਦੇ ਸੱਦੇ ਤੇ ਦੇਸ਼ ਭਰ ਦੇ ਕਿਸਾਨਾਂ ਵੱਲੋਂ ਦੇਸ਼ ਭਰ ਵਿੱਚ ਛੱਬੀ ਜਨਵਰੀ ਮੌਕੇ ਟਰੈਕਟਰ ਮਾਰਚ ਕੱਢੇ ਜਾ ਰਹੇ ਹਨ। ਧੂਰੀ ਵਿੱਚ ਵੀ ਸੰਯੁਕਤ ਮੋਰਚੇ ਦੇ ਸੱਦੇ ਤੇ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ। ਕਿਸਾਨਾਂ ਦਾ ਕਹਿਣਾ ਸੀ ਕਿ ਦਿੱਲੀ ਮੋਰਚੇ ਸਮੇਂ ਕੇਂਦਰ ਸਰਕਾਰ ਨੇ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸੀ, ਉਹ ਅਜੇ ਤੱਕ ਪੂਰੇ ਨਹੀਂ ਹੋਏ। ਉਹਨਾਂ ਦੀ ਐਮਐਸਪੀ ਦੀ ਮੰਗ, ਜੋ ਕਿ ਮੁੱਖ ਮੰਗ ਸੀ, ਉਸ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ, ਜਿਸ ਨੂੰ ਯਾਦ ਕਰਾਉਣ ਦੇ ਲਈ ਅੱਜ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਸੰਯੁਕਤ ਮੋਰਚੇ ਦੇ ਸੱਦੇ ਤੇ ਇਹ ਐਕਸ਼ਨ ਉਲੀਕਿਆ ਗਿਆ ਹੈ ਅਤੇ ਜੇਕਰ ਸਰਕਾਰ ਨੇ ਉਹਨਾਂ ਦੀ ਕੋਈ ਸੁਣਵਾਈ ਨਾ ਕੀਤੀ ਤਾਂ ਜਲਦ ਹੀ ਉਹ ਇੱਕ ਵੱਡਾ ਐਕਸ਼ਨ ਉਲੀਕਣਗੇ।
ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਈ ਹੈ ਵੀ ਇਹ ਜਿਹੜਾ ਛੱਬੀ ਜਨਵਰੀ ਆਪਾਂ ਪਹਿਲਾਂ ਵਾ ਦਿੱਲੀ ਦੇ ਵਿੱਚ, ਉਦੋਂ ਵੀ ਆਪਾਂ ਉੱਥੇ ਪਰੇਡ ਕੀਤੀ ਸੀ, ਕਿਉਂਕਿ ਇੱਕ ਪਾਸੇ ਸਾਡੇ ਦੇਸ਼ ਦੀ ਸਰਕਾਰ ਹੈ ਜਿਹੜੀ ਉਹ ਛੱਬੀ ਜਨਵਰੀ ਮਨਾ ਰਹੀ ਹੈ, ਪਰ ਅਸੀਂ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਸਾਡੀਆਂ ਮੰਗਾਂ ਨੇ ਜਿਹੜੀਆਂ ਇਸ ਸਰਕਾਰ ਨੇ ਲਾਗੂ ਨਹੀਂ ਕੀਤੀਆਂ। ਬੇਸ਼ੱਕ ਸਾਡੇ ਨਾਲ ਇਹਨਾਂ ਨੇ ਭਰੋਸਾ ਕੀਤਾ ਸੀਗਾ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਨੇਗੀਆਂ, ਇਹ ਮੰਗਾਂ ਅਸੀਂ ਲਾਗੂ ਕਰ ਦਿਆਂਗੇ, ਵੀ ਜਿਹੜੇ ਕਾਲੇ ਕਾਨੂੰਨ ਨੇ ਉਹ ਅਸੀਂ ਰੱਦ ਕਰਤੇ, ਪਰ ਇਹ ਸਰਕਾਰ ਨੇ ਧੋਖੇ ਦੇ ਨਾਲ, ਜਿਹੜੀ ਇਹ ਟੇਢੇ ਢੰਗ ਦੇ ਨਾਲ ਜਿਹੜੇ ਇਹ ਕਾਨੂੰਨ ਨੇ ਇਹਦਾ ਖਰੜਾ ਤਿਆਰ ਕਰਕੇ ਸਾਡੀਆਂ ਸੂਬੇ ਦੀਆਂ ਸਰਕਾਰਾਂ ਨੇ ਜਿਹੜੀਆਂ ਉਹਨਾਂ ਨੂੰ ਡਰਾਫਟ ਬਣਾ ਕੇ ਭੇਜਿਆ ਵੀ ਇਹ ਡਰਾਫਟ ਹੈ ਜਿਹੜਾ ਵੀ ਇਹ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਲਾਗੂ ਹੋਣਾ ਚਾਹੀਦਾ ਹੈ, ਵੀ ਜੇ ਕੋਈ ਇਹਦੇ ਵਿੱਚ ਵਾਧ ਘਾਟ ਹੈ ਤਾਂ ਉਹ ਸਾਨੂੰ ਦੱਸੋ, ਅਸੀਂ ਪੂਰੀ ਕਰ ਦਿਆਂਗੇ। ਪਰ ਅਸੀਂ ਕਹਿੰਦੇ ਆ ਵੀ ਇਹ ਉਹੀ ਕਾਲੇ ਕਾਨੂੰਨ ਨੇ, ਇਹ ਉਹੀ ਮੰਡੀਆਂ ਸਾਡੀਆਂ ਖਤਮ ਕਰ ਰਹੇ ਨੇ। ਇਸ ਕਰਕੇ ਜਿਹੜਾ ਇਹ ਇਸ ਖਰੜੇ ਦੀ ਅਸੀਂ ਪੂਰੀ ਨਿਖੇਧੀ ਕਰਦੇ ਹਾਂ। ਅੱਜ ਅਸੀਂ ਜਿਹੜੀ ਇਹ ਛੱਬੀ ਜਨਵਰੀ ਆ, ਅਸੀਂ ਇਸ ਨੂੰ ਮਨਾ ਰਹੇ ਹਾਂ ਆਪਦੇ ਕਿਸਾਨਾਂ ਵੱਲੋਂ। ਇਸ ਕਰਕੇ ਅੱਜ ਧੂਰੀ ਸ਼ਹਿਰ ਦੇ ਵਿੱਚ ਅਸੀਂ ਇਹ ਜਿਹੜਾ ਇਹ ਟਰੈਕਟਰ ਮਾਰਚ ਹੈ ਇਸ ਨੂੰ ਕਰ ਰਹੇ ਹਾਂ।
ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈਗਾ, ਕੱਲੇ ਧੂਰੀ ਜਾਂ ਪੰਜਾਬ 'ਚ ਨਹੀਂ, ਸਾਰੇ ਦੇਸ਼ ਦੇ ਵਿੱਚ ਐਸਕੇਐਮ ਵੱਲੋਂ, ਬਲਕਿ ਐਸਕੇਐਮ ਦੇ ਦੂਸਰੀਆਂ ਜਥੇਬੰਦੀਆਂ, ਨਾਨ ਪੋਲੀਟੀਕਲ, ਮਜ਼ਦੂਰ ਕਿਸਾਨ ਸੰਘਰਸ਼ ਕਮੇਟੀ, ਤਿੰਨਾਂ ਵੱਲੋਂ ਸਾਰੇ ਦੇਸ਼ ਦੇ ਵਿੱਚ ਅੱਜ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ ਛੱਬੀ ਜਨਵਰੀ ਦੇ ਦਿਨ ਦੇ ਉੱਤੇ। ਪਹਿਲਾ ਸਭ ਤੋਂ ਵੱਡੀ ਹੈ ਮੰਗ, ਜਿਹੜੇ ਸਰਕਾਰ ਨੇ ਉਸ ਵੇਲੇ ਸਾਡੇ ਨਾਲ ਲਿਖਤੀ ਵਾਅਦਾ ਕੀਤਾ ਸੀਗਾ ਕਿ ਅਸੀਂ ਦਿੱਲੀ ਤੋਂ ਆਏ ਸੀਗੇ ਨੌਂ ਦਸੰਬਰ ਨੂੰ, ਵੀ ਅਸੀਂ ਕਾਨੂੰਨੀ ਤੌਰ ਤੇ ਇਸ ਦੀ ਗਰੰਟੀ ਦਿਆਂਗੇ ਐਸ ਐਮਐਸਪੀ ਦੇ ਉੱਤੇ। ਦੂਸਰਾ, ਕਿਸਾਨਾਂ ਸਮੇਤ ਜਿਹੜਾ ਕਰਜ਼ਾ ਮਾਫ ਕੀਤਾ ਜਾਵੇ, ਹਰ ਕਿਸਾਨ ਜਿਹੜਾ ਖੇਤੀ ਨਾਲ ਸੰਬੰਧਿਤ ਹੈ ਰੱਖਦਾ ਹੈ, ਉਹ ਸੱਠ ਸਾਲ ਤੋਂ ਉੱਪਰ ਜਿਹੜੀ ਉਮਰ ਹੈ ਉਹਦੀ, ਉਹਨੂੰ ਦਸ ਹਜ਼ਾਰ ਰੁਪਈਆ ਪੈਨਸ਼ਨ ਦਿੱਤੀ ਜਾਵੇ। ਬਿਜਲੀ ਬਿੱਲ ਜਿਹੜਾ ਸਰਕਾਰ ਨੇ ਉਸ ਵੇਲੇ ਵਾਅਦਾ ਕੀਤਾ ਸੀ ਅਸੀਂ ਪਾਸ ਨਹੀਂ ਕਰਨਾ, ਉਹਨੂੰ ਵਾਪਸ ਲਿਆ ਜਾਵੇ। ਇਸੇ ਤਰ੍ਹਾਂ ਉਹਨਾਂ ਕਾਨੂੰਨਾਂ ਨੂੰ ਜਿੱਥੇ ਸਰਕਾਰ ਨੇ ਵਾਪਸ ਲੈ ਲਿਆ ਸੀ, ਇੱਕ ਨਵਾਂ ਮਾਰਕੀਟ ਮੰਡੀਕਰਨ ਬੋਰਡ ਨਵੀਂ ਡਰਾਫਟ ਭੇਜਿਆ ਸਰਕਾਰ ਨੇ, ਮੰਡੀਆਂ ਜਿਹੜੀਆਂ ਖਤਮ ਕਰਦਾ ਹੈਗਾ। ਅਸੀਂ ਕਹਿੰਦੇ ਹਾਂ ਵੀ ਉਹਨੂੰ ਸਰਕਾਰ, ਪੰਜਾਬ ਦੀ ਸਰਕਾਰ ਨੇ ਮੰਨ ਲਿਆ ਕਿਸਾਨਾਂ ਦੀ ਜਥੇਬੰਦੀਆਂ ਨਾਲ ਬਹਿ ਕੇ ਮੀਟਿੰਗ 'ਚ ਵੀ ਅਸੀਂ ਇਹਨੂੰ ਲਾਗੂ ਨਹੀਂ ਕਰਾਂਗੇ। ਉਹ ਪੰਜਾਬ ਦੀ ਅਸੈਂਬਲੀ ਦੇ ਵਿੱਚ ਪਾਸ ਕਰਕੇ ਸਰਕਾਰ ਨੂੰ, ਕੇਂਦਰ ਨੂੰ ਭੇਜੇ ਵੀ ਅਸੀਂ ਇਹਨੂੰ ਲਾਗੂ ਨਹੀਂ ਕਰਾਂਗੇ। ਔਰ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਉਹ ਡਰਾਫਟ ਭੇਜਿਆ ਉਹਨਾਂ ਨੇ ਸਾਰੇ ਸਟੇਟਾਂ ਨੂੰ ਔਰ ਕਿਹਾ ਹੈਗਾ ਕਿ ਤੁਸੀਂ ਉਹਦੇ ਉੱਤੇ ਆਪਣੇ ਕਮੈਂਟ ਦਿਓ ਇਹਦੇ ਹੱਕ ਦੇ ਵਿੱਚ, ਸਰਕਾਰ ਉਹਨੂੰ ਦੁਬਾਰਾ ਉਹਨਾਂ ਕਾਨੂੰਨਾਂ ਨੂੰ ਲਿਆਉਣਾ ਚਾਹੁੰਦੀ ਹੈ, ਉਹਨਾਂ ਕਾਨੂੰਨ ਉਹ ਡਰਾਫਟ ਨੂੰ ਰੱਦ ਕੀਤਾ ਜਾਵੇ।
ਪ੍ਰਧਾਨ ਜੀ,
ਸਰਕਾਰ ਨੇ ਉਸ ਵੇਲੇ ਕਿਹਾ ਸੀ ਅਸੀਂ ਐਮਐਸਪੀ ਦੇਵਾਂਗੇ। ਕਈ ਤਾਂ ਉਹਦੇ ਮੰਤਰੀ ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਵੀ ਐਮਐਸਪੀ ਕੀ ਹੁੰਦੀ ਹੈ, ਗਗਨ ਅਨਮੋਲ ਵਰਗਿਆਂ ਨੇ ਕਿਹਾ ਪੰਜ ਮਿੰਟ ਦੇ ਉੱਤੇ ਅਸੀਂ ਐਮਐਸਪੀ ਦੇ ਦਿਆਂਗੇ। ਪਰ ਸਰਕਾਰ ਨੇ ਮੀਟ ਉਸ ਤੋਂ ਬਾਅਦ ਵੀ ਸਾਡੇ ਨਾਲ ਵਾਅਦਾ ਕੀਤਾ ਸੀ ਮੁੱਖ ਮੰਤਰੀ ਨੇ ਪਹਿਲੀ ਮੀਟਿੰਗ ਦੇ ਵਿੱਚ ਵੀ ਮੈਂ ਮੂੰਗੀ ਦੇ ਉੱਤੇ, ਪੰਜ ਫਸਲਾਂ ਦੇ ਉੱਤੇ ਕਿਹਾ ਵੀ ਐਮਐਸਪੀ ਦੇਵਾਂਗਾ, ਪਰ ਪੰਜਾਬ ਸਰਕਾਰ ਨੇ ਕਿਸੇ ਦੇ ਉੱਤੇ ਐਮਐਸਪੀ ਦਾ ਕੀ ਦੇਣੀ ਸੀ? ਕੇਂਦਰ ਜਿਹਦੇ ਉੱਤੇ ਐਮਐਸਪੀ ਦੇ ਰਹੀ ਹੈ, ਉਹਦੇ ਉੱਤੇ ਵੀ ਐਤਕੀ ਖਰੀਦਣ ਵੇਲੇ ਕਿਸਾਨਾਂ ਦੀ ਬੜੀ ਮਾੜੀ ਹਾਲਤ ਹੋਈ ਹੈ ਝੋਨੇ ਦੇ ਉੱਤੇ, ਜਿਹਦੇ ਲਈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੋਵੇਂ ਜ਼ਿੰਮੇਵਾਰ ਨੇ। ਮੇਰੇ ਸਾਡੇ ਕਹਿਣ ਦਾ ਵੀ ਕੇਂਦਰ ਸਰਕਾਰ ਦੇ ਨਾਲ ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੈ, ਜਿਹੜੀਆਂ ਉੱਤੇ ਕੇਰਲਾ ਦੀ ਸਰਕਾਰ ਜਿਸ ਤਰ੍ਹਾਂ ਆਪਣੀਆਂ ਸਬਜ਼ੀਆਂ ਦੇ ਉੱਤੇ, ਝੋਨੇ ਦੇ ਉੱਤੇ ਐਮਐਸਪੀ ਤੋਂ ਜ਼ਿਆਦਾ ਰੇਟ ਦੇ ਰਹੀ ਹੈ, ਤਾਂ ਪੰਜਾਬ ਸਰਕਾਰ ਵੀ ਦੇ ਸਕਦੀ ਹੈ, ਪਰ ਉਹ ਸਰਕਾਰਾਂ ਦੇ ਸਾਰੀਆਂ ਦੇ ਹਿੱਤ ਕਾਰਪੋਰੇਟ ਦੇ ਨਾਲ ਨੇ।
ਟਰੈਕਟਰ ਮਾਰਚ ਹੈ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਇੱਕ ਠੱਗਾਂ ਦੀ ਟੋਲੀ ਅੱਜ ਪਰੇਡ ਮਾਰ ਕਰ ਰਹੀ ਹੈ, ਅਸੀਂ ਵੀ ਕਿਸਾਨ ਕਹਿੰਦੇ ਆ ਵੀ ਸਾਨੂੰ ਵੀ ਹੱਕ ਹੈ, ਪਰ ਜਿਹੜੇ ਆਹ ਲੋਕ ਨੇ ਸੱਚੇ ਲੋਕ ਨੇ। ਜਿਹੜੀ ਦਿੱਲੀ 'ਚ ਪਰੇਡ ਹੋਣੀ ਹੈ ਉਹ ਚੋਰਾਂ ਨੇ ਤੇ ਝੂਠੇ ਲੋਕਾਂ ਨੇ ਕਰਨੀ ਹੈ। ਜਦੋਂ ਸਾਡੇ ਬਾਜ਼ਾਰ ਦੇ ਲੋਕ ਦੇਖਣਗੇ, ਅਸੀਂ ਉਹਨਾਂ ਨੂੰ ਵੀ ਜਾਗਰਤ ਕਰਾਂਗੇ। ਤੇ ਜਦੋਂ ਤੁਹਾਡੇ ਮੀਡੀਆ ਰਾਹੀਂ ਤੁਸੀਂ ਬਹੁਤ ਵਧੀਆ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਵਰ ਕਰ ਰਹੇ ਹੋ, ਤੁਹਾਡੇ ਮੀਡੀਆ ਰਾਹੀਂ ਸਾਡੇ ਸਾਰੇ ਦੇਸ਼ 'ਚ ਗੱਲ ਜਾਊਗੀ ਵੀ ਯਾਰ ਜਿਹੜੀ ਦਿੱਲੀ 'ਚ ਪਰੇਡ ਹੋ ਰਹੀ ਹੈ ਉਹ ਤੇ ਚੋਰ ਲੋਕ ਕਰ ਰਹੇ ਨੇ, ਆਹ ਸੱਚੇ ਲੋਕ ਕਰ ਰਹੇ ਨੇ, ਲੋਕਾਂ ਦਾ ਢਿੱਡ ਭਰਨ ਵਾਲੇ ਲੋਕ ਨੇ। ਇਹਨਾਂ ਸਰਕਾਰਾਂ ਨੂੰ ਅਸੀਂ ਵੱਖਰੇ ਵੱਖਰੇ ਤਰੀਕਿਆਂ ਨਾਲ ਜਗਾਉਣ ਦੀ ਕੋਸ਼ਿਸ਼ ਕਰਦੇ ਹਾਂ। ਦਿੱਲੀ ਮੋਰਚੇ ਵੇਲੇ ਵੀ ਅਸੀਂ ਪਰੇਡ ਕਰੀ ਤੀ, ਤੁਹਾਡੇ ਸਾਰੇ ਨੈਸ਼ਨਲ ਮੀਡੀਆ ਤੋਂ ਲਾ ਕੇ ਉਹ ਦਿਖਾਈ ਤੀ, ਲੋਕਾਂ ਨੇ ਦੇਖਿਆ ਤੇ ਵੀ ਹਾਂ ਵਾਕਈ ਇਹ ਪਰੇਡ ਸਹੀ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਸਰਕਾਰਾਂ ਨੂੰ ਵੀ ਆਹ ਠੱਗਾਂ ਦੇ ਟੋਲੇ ਛੱਡ ਕੇ ਸਾਰੀ ਜਨਤਾ ਨੂੰ ਵੀ ਆਹ ਲੋਕਾਂ ਦਾ ਲੜ ਫੜ ਲਓ, ਇਹ ਲੋਕ ਤੁਹਾਡਾ ਕੋਈ ਨਾ ਕੋਈ ਭਲਾ ਕਰਨਗੇ।
ਸੰਘਰਸ਼ ਤਾਂ ਜੀ ਏਕਤਾ ਦੇ ਸਾਰ ਪੂਰੇ ਚੱਲ ਰਹੇ ਨੇ। ਉੱਪਰ ਸੰਯੁਕਤ ਮੋਰਚੇ ਦੇ ਬਾਰਾਂ ਤਰੀਕ ਨੂੰ ਫੇਰ ਮੀਟਿੰਗ ਹੈ, ਸੈਂਟਰ ਨੇ ਚੌਦਾਂ ਨੂੰ ਬੁਲਾਈ ਹੈ ਵੀ ਉਹਦੇ ਸਬੰਧ ਵਿੱਚ ਜਿਵੇਂ ਸਾਨੂੰ ਸੰਯੁਕਤ ਮੋਰਚੇ ਵੱਲੋਂ ਕਾਲ ਆਊਗੀ ਅਸੀਂ ਉਹਦੇ ਤੇ ਪੂਰਾ, ਪਹਿਲਾਂ ਵੀ ਜਿੱਦਾਂ ਪੱਚੀ ਨਵੰਬਰ ਨੂੰ ਗਏ ਸੀ ਦਿੱਲੀ ਓਕਣੇ, ਹੁਣ ਫੇਰ ਜਿਵੇਂ ਵੀ ਸੰਯੁਕਤ ਮੋਰਚੇ ਦੀ ਕਾਲ ਆਊ। ਤੇ ਸਰਕਾਰਾਂ ਦੇ ਤਾਂ ਫਿਰ ਹੁਣ ਤੁਹਾਨੂੰ ਪਤਾ ਹੀ ਹੈ ਜੀ ਵੀ ਸਰਕਾਰਾਂ ਕਿਸਲ ਵੱਟੀ ਬੈਠੀਆਂ ਨੇ, ਕਾਰਪੋਰੇਟ ਘਰਾਣਿਆਂ ਦੀਆਂ ਪੱਖੀ ਨੀਤੀਆਂ ਬਣਾਉਂਦੇ ਨੇ ਇਹ। ਹੁਣ ਇਹਨਾਂ ਨੇ ਆ ਜਿਹੜੀ ਨਵੀਂ ਖੇਤੀ ਮੰਡੀ ਨੀਤੀ ਲਿਆਂਦੀ ਹੈਗੀ, ਇਹ ਬਿਲਕੁਲ ਉਹੀ ਸੇਮ ਉਹੀ ਚੀਜ਼ ਹੈ। ਅਸੀਂ ਇਹਦਾ ਪੂਰ ਪੁਰਜੋਰ ਵਿਰੋਧ ਕਰਦੇ ਹਾਂ, ਕਰਦੇ ਰਹਾਂਗੇ ਵੀ, ਕਿਉਂਕਿ ਅੱਜ ਇੱਕ ਪਾਸੇ ਤਾਂ ਇਹ ਕਹਿੰਦੇ ਨੇ ਵੀ ਸਾਡਾ ਹਿੰਦੁਸਤਾਨ ਬਹੁਤ ਤਰੱਕੀ ਕਰ ਰਿਹਾ ਹੈ, ਇਹ ਮਹਾਸ਼ਕਤੀ ਬਣ ਰਿਹਾ ਹੈ, ਦੂਜੇ ਪਾਸੇ ਕਿਸਾਨ ਭੁੱਖਾ ਮਰਨ ਨੂੰ ਤਿਆਰ ਹੈਗਾ। ਇੰਨਾ ਕਰਜ਼ਾ ਚੜ੍ਹਿਆ ਪਿਆ ਕਿਸਾਨਾਂ ਤੇ, ਕਾਰਪੋਰੇਟ ਪੱਖੀ ਨੀਤੀਆਂ ਬਣਾ ਕੇ ਇਹ ਕਿਸਾਨਾਂ ਨੂੰ ਮਜਬੂਰ ਕਰ ਰਹੇ ਨੇ। ਕਿਉਂ ਨਹੀਂ ਸੁਣੀ ਜਾਂਦੀ? ਦੇਸ਼ ਆਜ਼ਾਦ ਹੋਇਆ, ਆਜ਼ਾਦੀ ਦੇ ਉਹ ਯੋਗਦਾਨ ਸਭ ਤੋਂ ਜ਼ਿਆਦਾ ਪੰਜਾਬ ਦਾ ਹੈ। ਪੰਜਾਬ ਦੇ ਕਿਸਾਨਾਂ ਦੀ ਅੱਜ ਤੱਕ ਕੋਈ ਗੱਲ ਸੁਣੀ ਨਹੀਂ ਗਈ। ਜੇ ਮੰਨ ਲੈਂਦੇ ਨੇ ਤਾਂ ਉਹਨਾਂ ਨੂੰ ਲਾਗੂ ਨਹੀਂ ਕਰਦੇ। ਜਿਹੜੀਆਂ ਉਦੋਂ ਦਿੱਲੀ ਮੋਰਚੇ ਦੀਆਂ ਮੰਗਾਂ ਰਹਿੰਦੀਆਂ ਨੇ, ਕਾਨੂੰਨ ਤਾਂ ਇਹਨਾਂ ਨੇ ਵਾਪਸ ਲੈ ਲਏ ਤੇ ਹੁਣ ਦੁਬਾਰੇ ਉਹੀ ਖਰੜਾ ਫੇਰ ਭੇਜਤਾ ਇਹਨਾਂ ਨੇ, ਜਦੋਂ ਕਿ ਸਰਕਾਰ ਨੇ ਆਪ ਮੰਨਿਆ ਵੀ ਇਹ ਜਿਹੜਾ ਖੇਤੀਬਾੜੀ ਦਾ ਵਿਸ਼ਾ ਹੈ, ਇਹ ਸੂਬਾ ਸਰਕਾਰਾਂ ਦਾ ਹੈ, ਸਟੇਟ ਲੈਵਲ ਦਾ ਹੈ ਵਿਸ਼ਾ। ਇਹ ਸੈਂਟਰ ਕਿਉਂ ਸਾਡੇ ਤੇ ਬਾਰ-ਬਾਰ ਥੋਪਦੀ ਹੈ ਉਹ? ਅਸੀਂ ਇਹਦਾ ਪੂਰਾ ਵਿਰੋਧ ਕਰਦੇ ਹਾਂ, ਕਰਦੇ ਰਹਾਂਗੇ। ਜੀ ਲਾ ਕੇ ਜ਼ਿੰਦਗੀ ਲੱਗ ਜੇ ਬੇਸ਼ੱਕ, ਜ਼ਮੀਨਾਂ ਅਸੀਂ ਕਾਰਪੋਰੇਟ ਘਰਾਣਿਆਂ ਨੂੰ ਜਾਣ ਨਹੀਂ ਦੇਵਾਂਗੇ।
ਜਿਹੜਾ ਆਪੋ ਆਪਦਾ ਪੈਂਤਰਾ ਹੁੰਦਾ ਗਾ ਲੜਨ ਦਾ, ਜਿਹੜਾ ਸੰਯੁਕਤ ਮੋਰਚਾ ਉਹਨਾਂ ਦੇ ਨਾਲ ਆ ਤਾਲਮੇਲ ਮਾ ਪ੍ਰੋਗਰਾਮ ਅਸੀਂ ਕਰਦੇ ਹਾਂ। ਕਈ ਮੀਟਿੰਗਾਂ ਹੋ ਗਈਆਂ ਏਕਤਾ ਵਧਾਉਣ ਵਾਸਤੇ, ਤੇ ਉਹਦੇ ਵਿੱਚ ਜਿਵੇਂ ਵੀ ਸੰਯੁਕਤ ਮੋਰਚੇ ਵੱਲੋਂ ਪ੍ਰੋਗਰਾਮ ਆਉਣਗੇ, ਉਹਦੇ ਤੇ ਅਸੀਂ ਤਾਲਮੇਲ ਮੇ ਪ੍ਰੋਗਰਾਮ ਕਰਦੇ ਹਾਂ।
ਸਰਕਾਰ ਨੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਗਲਾ ਸੰਘਰਸ਼ ਕੀ ਹੋਏਗਾ?
ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਸੰਯੁਕਤ ਮੋਰਚੇ ਦੇ ਸੱਦੇ ਤੇ, ਜਿਵੇਂ ਅੱਜ ਛੱਬੀ ਜਨਵਰੀ ਨੂੰ ਅਸੀਂ ਜਿਹਨੂੰ ਦੇਸ਼ ਆਜ਼ਾਦੀ ਕਹਿੰਦੇ ਆ ਇੱਥੋਂ ਦੀਆਂ ਸਰਕਾਰਾਂ, ਅੱਜ ਕਿਸਾਨ ਟਰੈਕਟਰ ਲੈ ਕੇ ਸੜਕਾਂ ਤੇ ਰੁਲ ਰਿਹਾ ਤੇ ਸਾਡੀਆਂ ਫਸਲਾਂ ਵੀ ਰੁਲਦੀਆਂ ਨੇ। ਪਿੱਛੇ ਅਸੀਂ ਪੂਰੇ ਧਰਨੇ ਧੁਰਨੇ ਲਾ ਕੇ ਮੰਡੀਆਂ ਦੇ ਵਿੱਚ ਤਾਂ ਝੋਨਾ ਚੁਕਾਇਆ, ਬੁਰੇ ਹਾਲ ਨੇਗੇ ਇੱਥੋਂ ਦੀ ਖੇਤੀ ਦੇ। ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਜਿਹੜੀ ਖੇਤੀ ਆ ਉਹ ਸੌਂਪਣ ਜਾ ਰਹੀ ਆ, ਜ਼ਮੀਨਾਂ ਤੱਕ ਗਈ। ਇਹਦਾ ਪੁਰਜ਼ੋਰ ਅਸੀਂ ਵਿਰੋਧ ਕਰਾਂਗੇ ਤੇ ਸਿਰੇ ਤੱਕ ਅਸੀਂ ਲੜਦੇ ਰਹਾਂਗੇ ਆਪਣੀਆਂ ਜ਼ਮੀਨਾਂ ਨੂੰ, ਫਸਲਾਂ ਨੂੰ।